ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਦੇ ਵਿੱਚ ਲੋਕ ਸਭਾ ਚੋਣਾਂ ਦੇ ਲਈ ਇੱਕੋ ਹੀ ਸੀਟ ਹੈ ਜੋ ਜਿੱਤਦੇ ਹੋਏ ਦਿਖਾਈ ਦੇ ਰਹੇ ਨੇ। ਪੰਜਾਬ ਦੀਆਂ ਤੇਰਾਂ ਸੀਟਾਂ ਦੇ ਉੱਤੇ ਚੋਣਾਂ ਲੜੀਆਂ ਸੀ ਸ਼੍ਰੋਮਣੀ ਅਕਾਲੀ ਦਲ ਨੇ, ਜਿਸ ਦੇ ਵਿੱਚੋਂ ਸਿਰਫ ਇੱਕ ਸੀਟ ਹੈ ਜੋ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਦੇ ਵਿੱਚ ਆ ਰਹੀ ਹੈ। ਸੋ ਇਹ ਸੀਟ ਹੈ ਜੋ ਹਰਸਿਮਰਤ ਕੌਰ ਬਾਦਲ, ਜੋ ਕਿ ਤਿੰਨ ਲੱਖ ਬਾਹਠ ਹਜ਼ਾਰ ਨੌ ਸੌ ਪੱਚੀ ਵੋਟਾਂ ਜਿਨ੍ਹਾਂ ਦੇ ਹੱਕ ਦੇ ਵਿੱਚ ਹੁਣ ਤੱਕ ਗਿਣੀਆਂ ਜਾ ਚੁੱਕੀਆਂ ਨੇ। ਸੋ ਜੋ ਜਿਹੜਾ ਦਾ ਮੁਕਾਬਲਾ ਸੀ ਗੁਰਮੀਤ ਸਿੰਘ ਖੁੱਡੀਆਂ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ। ਸੋ ਇੱਕ ਖਾਸ ਵੱਡਾ ਚੌੜਾ ਮਾਰਜਨ ਹੈ ਜਿਸ ਦੇ ਵਿੱਚ ਤਿੰਨ ਲੱਖ ਦਸ ਹਜ਼ਾਰ ਤਿੰਨ ਸੌ ਇਕਤਾਲੀ ਵੋਟਾਂ ਨੇ ਜੋ ਗੁਰਮੀਤ ਸਿੰਘ ਖੁੱਡੀਆਂ ਨੂੰ ਮਿਲੀਆਂ ਨੇ, ਔਰ ਜੋ ਤਿੰਨ ਲੱਖ ਬਾਹਠ ਹਜ਼ਾਰ ਨੌ ਸੌ ਪੱਚੀ ਵੋਟਾਂ ਨੇ ਜੋ ਹਰਸਿਮਰਤ ਕੌਰ ਬਾਦਲ ਦੇ ਹੱਕ ਦੇ ਵਿੱਚ ਹੁਣ ਤੱਕ ਗਿਣੀਆਂ ਜਾ ਚੁੱਕੀਆਂ ਨੇ। ਸੋ ਮਾਰਜਨ ਦੀ ਜੇ ਗੱਲ ਕਰੀਏ ਤਾਂ ਬਵੰਜਾ ਹਜ਼ਾਰ ਪੰਜ ਸੌ ਚੁਰਾਸੀ ਵੋਟਾਂ ਦਾ ਇੱਕ ਲੰਬਾ ਚੌੜਾ ਮਾਰਜਨ ਹੈ, ਜਿਸ ਨੂੰ ਰੋਕਣਾ ਜਾਂ ਢਾਣਾ ਬਹੁਤ ਮੁਸ਼ਕਿਲ ਹੋਵੇਗਾ ਦੂਸਰੇ ਨੰਬਰ ਔਰ ਤੀਸਰੇ ਨੰਬਰ ਦੇ ਕੈਂਡੀਡੇਟ ਦੇ ਲਈ, ਕਿਉਂਕਿ ਇੱਕ ਖਾਸ ਜੋ ਮਾਰਜਨ ਹੈ, ਇੱਕ ਵੱਡਾ ਮਾਰਜਨ ਹੈ, ਜਿਸ ਦੇ ਵਿੱਚ ਕਿ ਬਵੰਜਾ ਹਜ਼ਾਰ ਪੰਜ ਸੌ ਚੁਰਾਸੀ ਵੋਟਾਂ ਦੀ ਲੀਡ ਦੇ ਨਾਲ ਹਰਸਿਮਰਤ ਕੌਰ ਬਾਦਲ ਹੈ ਜੋ ਜਿੱਤ ਦੇ ਵੱਲ ਵਧਦੇ ਹੋਏ ਦਿਖਾਈ ਦੇ ਰਹੇ ਨੇ। ਸੋ ਬਾਕੀ ਉਮੀਦਵਾਰ ਜੋ ਕਿ ਇਸ ਚੋਣਾਂ ਦੇ ਵਿੱਚ ਕੁਝ ਖਾਸ ਪ੍ਰਦਰਸ਼ਨ ਨਹੀਂ ਕਰ ਪਾਏ ਸੀ ਸੀਟ ਤੋਂ, ਸੋ ਹੁਣ ਜਿੱਤ ਦਾ ਐਲਾਨ ਜੋ ਬਾਕੀ ਹੈ, ਕਿਉਂਕਿ ਹਰਸਿਮਰਤ ਕੌਰ ਬਾਦਲ ਜੋ ਇੱਕ ਵੱਡੀ ਲੀਡ ਦੇ ਨਾਲ ਜਿੱਤਦੇ ਹੋਏ ਦਿਖਾਈ ਦੇ ਰਹੇ ਨੇ। ਤਿੰਨ ਲੱਖ ਬਾਹਠ ਹਜ਼ਾਰ ਨੌ ਸੌ ਪੱਚੀ ਵੋਟਾਂ ਜੋ ਕਿ ਉਹਨਾਂ ਦੇ ਹੱਕ ਦੇ ਵਿੱਚ ਹੁਣ ਤੱਕ ਭੁਗਤ ਚੁੱਕੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹਨਾਂ ਚੋਣਾਂ ਦੇ ਵਿੱਚ ਚੋਣ ਪ੍ਰਚਾਰ ਹੈ ਜੋ ਬੇਹੱਦ ਜੋ ਸਭ ਤੋਂ ਘੱਟ ਕੀਤਾ ਗਿਆ ਸੀ ਮੁਕਾਬਲੇ ਬਾਕੀ ਪਾਰਟੀਆਂ ਦੇ, ਜੋ ਇਹ ਜੋ ਪਾਰਟੀਆਂ ਦੇ ਮੁਕਾਬਲੇ ਚੋਣ ਪ੍ਰਚਾਰ ਘੱਟ ਹੋਇਆ, ਜਿਸ ਕਰਕੇ ਜੋ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਬੈਂਕ ਵੋਟ ਹੈ, ਪਰਸੈਂਟੇਜ ਹੈ, ਪੂਰੇ ਪੰਜਾਬ ਦੇ ਵਿੱਚ ਘਟਦਾ ਹੋਇਆ ਦਿਖਾਈ ਵੀ ਦਿੱਤਾ। ਇਸ ਦੇ ਨਾਲ ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੁਆਰਾ ਚੋਣ ਪ੍ਰਚਾਰ ਸਟਾਰ ਪ੍ਰਚਾਰਕਾਂ ਦੀ, ਤਾਂ ਜੋ ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲ ਕੇ ਪਹਿਲਾਂ ਗੱਠਜੋੜ ਦੀ ਸਰਕਾਰ ਦੇ ਵਿੱਚ ਚੋਣ ਪ੍ਰਚਾਰ ਹੁੰਦਾ ਸੀ, ਜਿਸ ਵਿੱਚ ਜੋ ਸਟਾਰ ਪ੍ਰਚਾਰਕ ਨੇ ਕੇਂਦਰ ਦੀ ਸਰਕਾਰ ਦੇ ਮੰਤਰੀ ਆ ਵੱਡੇ ਵੱਡੇ ਚਿਹਰੇ ਆਉਂਦੇ ਸੀ, ਪਰ ਸ਼੍ਰੋਮਣੀ ਅਕਾਲੀ ਦਲ ਦੇ ਜੋ ਇਸ ਵਾਰ ਚੋਣਾਂ ਲੜੀਆਂ ਨੇ ਉਹ ਵੱਖ-ਵੱਖ ਲੜੀਆਂ ਨੇ। ਭਾਰਤੀ ਜਨਤਾ ਪਾਰਟੀ ਦਾ ਵੋਟ ਪਰਸੈਂਟ ਹੈ ਜੋ ਵਾਧਾ ਹੋਇਆ ਦਿਖਾਈ ਦਿੱਤਾ ਔਰ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਪਰਸੈਂਟ ਘਟਦਾ ਹੋਇਆ ਦਿਖਾਈ ਦਿੱਤਾ। ਵੈਸੇ ਸ਼੍ਰੋਮਣੀ ਅਕਾਲੀ ਦਲ ਜੋ ਬਾਕੀ ਸੀਟਾਂ ਤੇ ਵੀ ਕਾਫੀ ਪਿੱਛੇ ਚੱਲਦੀ ਹੋਈ ਨਜ਼ਰ ਆ ਰਹੀ ਹੈ, ਪਰ ਇੱਕ ਸੀਟ ਹੈ ਜੋ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਦੇ ਵਿੱਚ ਆ ਰਹੀ ਹੈ, ਜੋ ਕਿ ਹਰਸਿਮਰਤ ਕੌਰ ਬਾਦਲ ਦੀ ਸੀਟ ਹੈ। ਸੋ ਇਸ ਸੀਟ ਤੇ ਹੁਣ ਤੱਕ ਤਿੰਨ ਲੱਖ ਬਾਹਠ ਹਜ਼ਾਰ ਨੌ ਸੌ ਪੱਚੀ ਵੋਟਾਂ ਨੇ ਜੋ ਹੱਕ ਦੇ ਵਿੱਚ ਗਿਣੀਆਂ ਗਈਆਂ ਨੇ। ਸੋ ਲੀਡ ਕਾਫੀ ਵੱਡੀ ਹੈ, ਜਿਸ ਨੂੰ ਤੋੜ ਪਾਣਾ ਬੇਹੱਦ ਮੁਸ਼ਕਲ ਹੋਵੇਗਾ। ਬਵੰਜਾ ਹਜ਼ਾਰ ਪੰਜ ਸੌ ਚੁਰਾਸੀ ਵੋਟਾਂ ਦੀ ਇਹ ਲੀਡ ਹੈ, ਜਿਸ ਨੂੰ ਤੋੜ ਪਾਣਾ ਬੇਹੱਦ ਮੁਸ਼ਕਿਲ ਹੋਵੇਗਾ। ਸੋ ਕਹਿ ਸਕਦੇ ਹਾਂ ਕਿ ਜੋ ਜਿੱਤ ਇੱਕ ਤਰ੍ਹਾਂ ਪੱਕੀ ਹੋ ਚੁੱਕੀ ਹੈ ਹਰਸਿਮਰਤ ਕੌਰ ਬਾਦਲ ਦੀ, ਅਤੇ ਜੋ ਐਲਾਨ ਜੋ ਜਲਦੀ ਹੀ ਹੋ ਜਾਵੇਗਾ ਇਸ ਜਿੱਤ ਦਾ ਵੀ।
ਪਰ ਜੋ ਪੂਰੇ ਤਰੀਕੇ ਦੇ ਨਾਲ ਜਿੱਤ ਕਹਿ ਸਕਦੇ ਹਾਂ ਇੱਕ ਤਰ੍ਹਾਂ ਹੋ ਗਈ ਹੈ, ਕਿਉਂਕਿ ਬਵੰਜਾ ਹਜ਼ਾਰ ਪੰਜ ਸੌ ਚੁਰਾਸੀ ਵੋਟਾਂ ਦਾ ਜੋ ਲੀਡ ਹੈ ਉਸ ਨੂੰ ਤੋੜ ਪਾਣਾ ਬੇਹੱਦ ਮੁਸ਼ਕਿਲ ਹੋਵੇਗਾ। ਸੋ ਹਰਸਿਮਰਤ ਕੌਰ ਬਾਦਲ ਜੋ ਕਿ ਤਿੰਨ ਲੱਖ ਬਾਹਠ ਹਜ਼ਾਰ ਤੋਂ ਵੱਧ ਵੋਟਾਂ ਜੋ ਆਪਣੇ ਹੱਕ ਦੇ ਵਿੱਚ ਉਹਨਾਂ ਨੇ ਜੋ ਉਹਨਾਂ ਦੇ ਹੱਕ 'ਚ ਗਿਣੀਆਂ ਗਈਆਂ ਨੇ, ਸੋ ਇੱਕ ਵੱਡੀ ਲੀਡ ਦੇ ਨਾਲ ਜਿੱਤਦੇ ਹੋਏ ਦਿਖਾਈ ਦੇ ਰਹੇ ਨੇ।